ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਜੋ ਆਪਾਂ ਮੌਕੇ ਤੇ ਮੰਡੀ 'ਚ ਝੋਨੇ ਦੇ ਰੇਟ ਚੱਲ ਰਹੇ ਨੇ, ਉਹਦੇ ਤੇ ਚਰਚਾ ਕਰਾਂਗੇ। ਨਾਲ ਦੀ ਨਾਲ ਜੋ ਪਿਛਲੇ ਕਾਫੀ ਦਿਨਾਂ ਤੋਂ ਸ਼ੈਲਰ ਮਾਲਕਾਂ ਤੇ ਸਰਕਾਰ ਦੇ ਵਿੱਚ ਖਿੱਚਾਤਾਣੀ ਚੱਲ ਰਹੀ ਸੀ, ਜਿਹਨੂੰ ਲੈ ਕੇ ਜੋ ਸ਼ੈਲਰ ਮਾਲਕਾਂ ਦੀ ਮੁੱਖ ਮੰਗ ਸੀ ਕਿ ਉਹਨਾਂ ਦਾ ਪਿਛਲੇ ਸਾਲ ਵਾਲਾ ਜੋ ਗੋਦਾਮਾਂ 'ਚ ਮਾਲ ਪਿਆ ਸਰਕਾਰ ਦਾ, ਉਹਨੂੰ ਜਲਦ ਤੋਂ ਜਲਦ ਚੁਕਾਇਆ ਜਾਵੇ, ਤਾਂ ਜੋ ਅਗਲੇ ਸੀਜ਼ਨ ਵਾਸਤੇ ਉਹਨਾਂ ਕੋਲ ਪ੍ਰੋਪਰ ਸਪੇਸ ਜਾਂ ਜਗ੍ਹਾ ਹੋਵੇ, ਤਾਂ ਜੋ ਉਹਦੀ ਕਢਾਈ ਕਰਕੇ ਉਹ ਅਗਲੇ ਸਾਲ ਦਾ ਜੋ ਮਾਲ ਹੈ ਉਹਨੂੰ ਸਟਾਕ ਕਰ ਸਕਣ। ਇਹਦੇ ਉੱਪਰ ਪੰਜਾਬ ਸਰਕਾਰ ਜੋ ਸ਼ੈਲਰ ਮਾਲਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜੋ ਪੰਜਾਬ ਦੇ ਫੂਡ ਐਂਡ ਸਪਲਾਈ ਮਿਨਿਸਟਰ ਨੇ, ਉਹਨਾਂ ਵੱਲੋਂ ਇੱਕ ਬਿਆਨ ਆਇਆ, ਜਿਹਦੇ 'ਚ ਇਸ ਸਪੇਸ ਨੂੰ ਜਲਦ ਤੋਂ ਜਲਦ ਖਾਲੀ, ਯਾਨੀ ਕਿ ਗੋਦਾਮਾਂ 'ਚ ਜੋ ਮਾਲ ਪਿਆ ਉਹਨੂੰ ਜਲਦ ਤੋਂ ਜਲਦ ਚੁਕਾ ਕੇ ਸੈਂਟਰ ਨੂੰ ਅੱਗੇ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਉਹਨਾਂ ਨਾਲ ਰਲ ਕੇ ਇਸ ਜੋ ਝੋਨੇ ਨੂੰ, ਪਿਛਲੇ ਸਾਲ ਵਾਲੇ ਝੋਨੇ ਨੂੰ ਬਾਹਰ Export’ ਕਰਨ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਹਾਲਾਂਕਿ ਜੋ PR 26 ਤੇ ਪੂਸਾ 44 ਦੀ ਵਿਕਰੀ ਤੇ ਕੋਈ ਬਿਆਨ ਉਹਨਾਂ ਵੱਲੋਂ ਨਹੀਂ ਦਿੱਤਾ, ਪਰ ਜੋ ਉਹ ਪਿਛਲੇ ਸਾਲ ਵਾਲਾ ਮਾਲ ਹੈ ਉਹਨੂੰ ਖਾਲੀ ਕਰਨ ਤੇ ਉਹਨਾਂ ਨੇ ਆਪਦਾ ਪੂਰਾ ਭਰੋਸਾ ਜਤਾਇਆ। ਆਓ ਸੁਣਦੇ ਹਾਂ ਪਹਿਲੇ ਉਹਨਾਂ ਦਾ ਬਿਆਨ, ਉਸ ਤੋਂ ਬਾਅਦ ਆਪਾਂ ਇਸ ਤੇ ਹੋਰ ਚਰਚਾ ਕਰਾਂਗੇ।
ਸਾਡੇ ਜਿਹੜੇ ਗੋਡਾਊਨ ਨੇ, ਉਹਨਾਂ ਅੰਦਰ ਸਪੇਸ ਨੂੰ ਲੈ ਕੇ ਇੱਕ ਚਿੰਤਾ ਜਿਹੜੀ ਆ ਉਹ ਕੁਝ ਸੈਕਸ਼ਨ ਵੱਲੋਂ ਮਤਲਬ ਦਰਸਾਈ ਗਈ ਸੀਗੀ। ਤੋਂ ਖਾਸ ਕਰਕੇ ਜਿਹੜੇ ਸਾਡੇ ਮਿਲਰ ਨੇ ਪੰਜਾਬ ਦੇ, ਕਿਉਂਕਿ ਪੈਡੀ ਦਾ ਸੀਜ਼ਨ ਵੀ ਸਾਡਾ ਸਿਰ ਦੇ ਉੱਤੇ ਹੈ। ਠੀਕ 26-27 ਦਿਨ ਤੋਂ ਬਾਅਦ ਪੈਡੀ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਲਈ ਜਾ ਰਿਹਾ। ਸੋ ਉਹਦੇ ਲਈ ਕੁਝ ਸ਼ੰਕਾਵਾਂ ਜਿਹੜੀਆਂ ਉਹ ਸਾਡੇ ਮਿਲਰਸ ਦੇ ਸਾਹਮਣੇ ਸੀਗੀਆਂ, ਕਿਉਂਕਿ ਮੰਡੀ ਦੇ ਅੰਦਰ ਜਦੋਂ ਕਿਸਾਨ ਨੇ ਆਉਣਾ ਤੇ ਹਰ ਵਾਰ ਉਹਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਇਸ ਵਾਰ ਵੀ ਮਤਲਬ ਤਿਆਰੀਆਂ ਪੂਰੀਆਂ ਆ। ਸੋ ਕਿਸਾਨ ਨੇ ਮੰਡੀ 'ਚ ਆਪਣੀ ਫਸਲ ਵੇਚ ਕੇ ਔਰ ਉਹਦਾ ਅਸੀਂ ਭੁਗਤਾਨ ਕਰਕੇ ਉਹਨੂੰ ਤਾਂ ਵਿਹਲੇ ਮਤਲਬ ਕਰ ਦੇਣਾ ਹੁੰਦਾ, ਮਤਲਬ ਰੂਟੀਨ 'ਚ। ਸੋ ਉਹਦੀਆਂ ਤਿਆਰੀਆਂ ਇਸ ਵਾਰ ਵੀ ਸਾਡੀਆਂ ਪੂਰੀਆਂ ਨੇ। ਪਰ ਇਸ ਤੋਂ ਬਾਅਦ ਜਦੋਂ ਪੈਡੀ ਮਿਲਰ ਕੋਲ ਜਾਂਦੀ ਹੈ, ਸੋ ਉਹਨੇ ਫਿਰ ਉਹਦੀ ਮਿਲਿੰਗ ਕਰਕੇ ਜਿਹੜਾ ਚਾਵਲ ਹੈ, ਉਹ ਕਿਤੇ ਨਾ ਕਿਤੇ ਰੱਖਣਾ ਹੁੰਦਾ। ਸੋ ਜਿਹੜੇ ਪੰਜਾਬ ਦੇ ਅੰਦਰ ਗੋਡਾਊਨ ਨੇ, ਜਿਹੜੀ ਸਾਡੇ ਕਵਰ ਗੋਡਾਊਨ ਨੇ, ਉਹਨਾਂ ਦੇ ਅੰਦਰ ਇਸ ਵਾਰ ਜਿਹੜੀ ਸਪੇਸ ਹੈ ਉਸ ਲੈਵਲ ਦੀ ਨਹੀਂ ਬਣੀ, ਜਿਹਨੂੰ ਲੈ ਕੇ ਮਤਲਬ ਅਸੀਂ ਯੂਨੀਅਨ ਮਿਨਿਸਟਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ। ਸੋ ਅਸੀਂ ਕੁਝ ਉਹਨਾਂ ਨੂੰ ਰਾਏ ਵੀ ਦਿੱਤੀ ਸੀਗੀ ਆਪਣੇ ਵੱਲੋਂ ਵੀ ਤੁਸੀਂ ਜਿਸ ਤਰ੍ਹਾਂ Export’ ਦੀ ਗੱਲ ਅਸੀਂ ਉਹਨਾਂ ਨਾਲ ਸ਼ੇਅਰ ਕੀਤੀ ਵੀ ਤੁਸੀਂ ਜਿਹੜੀ ਨਾਨ ਬਾਸਮਤੀ ਉਹ ਪਿਛਲੇ ਦਿਨਾਂ ਤੋਂ ਬੰਦ Export’, ਇਹਨੂੰ ਵੀ ਸ਼ੁਰੂ ਕਰਨਾ ਚਾਹੀਦਾ। ਜਿਸ ਤਰ੍ਹਾਂ ਕੋਈ ਇਥੋਨਲ ਦੇ ਵਿੱਚ ਵੀ ਚਾਵਲ ਪੈਂਦੇ ਆ। ਸੋ ਸਾਨੂੰ ਖੁਸ਼ੀ ਹੈ ਕਿ ਉਹਨਾਂ ਨੇ ਇੱਕ ਜਨਰਲ ਲੈਟਰ ਕੱਢਿਆ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 28/8 ਨੂੰ ਅਸੀਂ ਮਿਲੇ ਆ ਉਹਨਾਂ ਨੂੰ ਔਰ ਨੈਕਸਟ ਡੇ ਉਹਨਾਂ ਦੀ ਇੱਕ ਚਿੱਠੀ ਆ ਗਈ ਹੈ ਔਰ ਉਸ ਚਿੱਠੀ ਦੇ ਅੰਦਰ ਉਹਨਾਂ ਨੇ ਜਨਰਲੀ ਕਿਹਾ ਕਿ ਅਸੀਂ ਆਉਣ ਵਾਲੇ ਇਹਨਾਂ ਦਿਨਾਂ ਦੇ ਦੌਰਾਨ 23 ਲੱਖ ਮੀਟ੍ਰਿਕ ਟਨ, 23 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਹੈ, ਉਹ ਪੰਜਾਬ ਦੀਆਂ ਜਿਹੜੇ ਗੋਡਾਊਨ ਨੇ ਉਹਨਾਂ ਚੋਂ ਚੱਕ ਕੇ ਖੁੱਲ੍ਹੀ ਮਾਰਕੀਟ 'ਚ ਇਹਨੂੰ ਅਸੀਂ ਮਤਲਬ ਜਿਹੜੇ ਆ ਉਹ ਵੇਚਾਂਗੇ। ਔਰ ਇਹਦੇ ਨਾਲ ਦੀ ਨਾਲ ਉਹਨਾਂ ਨੇ 2 ਲੱਖ ਮੀਟ੍ਰਿਕ ਟਨ ਜਿਹੜਾ ਉਹ ਮਲੇਸ਼ੀਆ ਨੂੰ ਵੀ Export’ ਕਰਨ ਦਾ ਜਿਹੜਾ ਉਹ ਜ਼ਿਕਰ ਕੀਤਾ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮਤਲਬ ਜ਼ਰੂਰ ਪੰਜਾਬ ਦੇ ਮਿਲਰਸ ਨੂੰ, ਪੰਜਾਬ ਦੇ ਤਮਾਮ ਜਿਹੜੇ ਇਸ ਪੈਡੀ ਸੀਜ਼ਨ ਨਾਲ ਜੁੜੇ ਸਾਡੇ ਭੈਣ ਭਰਾ ਨੇ, ਚਾਹੇ ਉਹ ਸਾਡੇ ਆੜ੍ਹਤੀ ਨੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਕੋਈ ਸਾਡੇ ਮਜ਼ਦੂਰ ਨੇ, ਉਹਨਾਂ ਨੂੰ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ, ਪਹਿਲੀ ਗੱਲ ਤੇ ਇਹ ਵੀ ਕੋਈ ਕਿੱਲਤ ਮਤਲਬ ਰਹਿਣੀ ਨਹੀਂ ਹੈ। ਸੋ ਹੁਣ ਜਿਹੜਾ 23 ਲੱਖ ਮੀਟ੍ਰਿਕ ਟਨ ਜਦੋਂ ਖੁੱਲ੍ਹੀ ਮਾਰਕੀਟ ਸਰਕਾਰ ਨੇ ਇਹਨੂੰ ਵੇਚਣ ਦਾ ਇੱਕ ਚਿੱਠੀ ਜਾਰੀ ਕੀਤੀ ਹੈ, ਪ੍ਰਬੰਧ ਕੀਤਾ, ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੇਗੀ। ਸੋ ਮੈਂ ਜ਼ਰੂਰ ਇਹ ਕਹਾਂਗਾ ਵੀ ਇਹ ਸੀਜ਼ਨ ਵੀ ਜਿਸ ਤਰ੍ਹਾਂ ਬਾਕੀ ਸਾਡੇ ਸੀਜ਼ਨ, ਚਾਹੇ ਉਹ ਵੀਟ ਦਾ, ਚਾਹੇ ਪੈਡੀ ਦਾ, ਬਹੁਤ ਹੀ ਖੂਬਸੂਰਤ ਸੀਜ਼ਨ ਮਤਲਬ ਰਹੇ ਨੇ।
ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਸੁਣਿਆ ਕਿ ਜੋ ਸਰਕਾਰ ਨੇ ਸਪੇਸ ਨੂੰ ਲੈ ਕੇ ਸ਼ੈਲਰ ਮਾਲਕਾਂ ਦਾ ਜੋ ਸਮਾਧਾਨ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਸਪੇਸ ਵੱਲੋਂ ਕੋਈ ਵੀ ਕਮੀ ਉਹਨਾਂ ਨੂੰ ਨਹੀਂ ਆਏਗੀ। ਇਸ ਦੇ ਨਾਲ ਨਾਲ ਜੋ ਸ਼ੈਲਰ ਵਾਲਿਆਂ ਨੇ PR 26 ਦਾ ਬਾਈਕਾਟ ਕੀਤਾ, ਉਹਦੇ ਤੇ ਅਜੇ ਕੋਈ ਬਿਆਨ ਸਰਕਾਰ ਵੱਲੋਂ ਨਹੀਂ ਆਇਆ। ਪੂਸਾ 44 ਤੇ ਵੀ ਅਜੇ ਜੋ ਕਾਫੀ ਸਵਾਲ ਬਣੇ ਹੋਏ ਨੇ ਤੇ ਕਿਸਾਨ ਦੀ ਚਿੰਤਾ ਇਹ ਵੀ ਹੈ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ PR 26 ਤੇ ਪੂਸਾ 44 ਦਾ ਕੀ ਬਣੇਗਾ, ਉਹਨਾਂ ਦਾ ਜੋ ਮਾਰਕੀਟ ਦੇ ਵਿੱਚ ਵਿਕਰੀ ਹੋ ਪਾਏਗੀ ਜਾਂ ਨਹੀਂ। ਸੋ ਤੁਹਾਡੇ ਵੀ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਇਸ ਦੇ ਨਾਲ ਹੁਣ ਆਪਾਂ ਜੋ ਮੌਕੇ ਤੇ ਮੰਡੀ 'ਚ ਰੇਟ ਚੱਲ ਰਹੇ ਨੇ, ਉਹਦੇ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਗੱਲ ਕਰੀਏ ਜੰਡਿਆਲਾ ਗੁਰੂ ਮੰਡੀ ਦੀ, 1509 ਹੱਥ ਵਾਲਾ 2600 ਰੁਪਏ ਪ੍ਰਤੀ ਕੁਆਂਟਲ। ਲਾਡਵਾ ਮੰਡੀ 1509 2885 ਰੁਪਏ। ਪਹਿਲੇ ਨਾਲੋਂ ਪਿਛਲੇ 2-3 ਦਿਨਾਂ ਦੇ ਵਿੱਚ ਜੋ 100 ਰੁਪਏ ਤੱਕ ਦੀ ਤੇਜ਼ੀ 1509 ਦੇ ਰੇਟਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਸੁਪਰ 52 ਦਾ ਰੇਟ ਲਾਡਵਾ ਮੰਡੀ 2500 ਰੁਪਏ ਪ੍ਰਤੀ ਕੁਆਂਟਲ ਰਿਹਾ। ਤਰਾਵੜੀ 1509 ਹੱਥ ਵਾਲਾ 2691 ਰੁਪਏ। ਅੰਮ੍ਰਿਤਸਰ ਸਾਹਿਬ ਮੰਡੀ 1509 ਹੱਥ ਵਾਲਾ 2879 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਮਾਲੱਖਾ ਮੰਡੀ 1509 ਹੱਥ ਵਾਲਾ 2451 ਰੁਪਏ। ਟੋਹਾਣਾ ਮੰਡੀ 1509 ਕੰਬਾਈਨ ਵਾਲਾ 2765 ਰੁਪਏ। ਫਤਿਹਾਬਾਦ ਮੰਡੀ 1509 ਕੰਬਾਈਨ ਵਾਲਾ 2640 ਰੁਪਏ ਪ੍ਰਤੀ ਕੁਆਂਟਲ।
ਗੜ੍ਹਮੁਕਤੇਸ਼ਵਰ ਮੰਡੀ 1509 ਹੱਥ ਵਾਲਾ 2601 ਰੁਪਏ, RH 10 ਝੋਨਾ 1901 ਰੁਪਏ, ਘਰੌਂਡਾ ਮੰਡੀ 1509 ਹੱਥ ਵਾਲਾ 2725 ਰੁਪਏ, ਕਰਨਾਲ ਮੰਡੀ 1509 ਕੰਬਾਈਨ ਵਾਲਾ 2800 ਰੁਪਏ, ਨਰੇਲਾ ਮੰਡੀ 1509 ਹੱਥ ਵਾਲਾ 2600 ਰੁਪਏ, ਗੰਗੋਹ ਮੰਡੀ 1509 ਹੱਥ ਵਾਲਾ 2700 ਰੁਪਏ, ਇੰਦਰੀ ਮੰਡੀ 1509 ਹੱਥ ਵਾਲਾ 2800 ਰੁਪਏ, ਸੁਪਰ 52 2325 ਰੁਪਏ ਪ੍ਰਤੀ ਕੁਇੰਟਲ, ਪਿਪਰੀਆ ਮੰਡੀ ਜੋ 1509 ਦਾ ਰੇਟ ਹੈ 2780 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਫੇਸਬੁੱਕ ਪੇਜ ਤੇ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।